ਫਿਰ ਸਟਾਕਟਨ ਆਏ ਸੀਗੇ, ਆਪਣੇ ਟਾਇਰ ਸੀਗਾ ਬਾਈ ਦਾ ਖਤਮ ਹੀ ਹੋ ਗਿਆ ਸੀ ਤਕਰੀਬਨ, ਥੋੜ੍ਹਾ ਪਾਟ ਗਿਆ ਹੋਊ ਜਾਂ ਹਵਾ ਘੱਟ ਹੋਊ, ਉਹਨੂੰ ਥੋੜ੍ਹਾ ਚੱਲ ਕੇ ਤੇ ਫਟ ਗਿਆ। ਇਹਦਾ ਕੁਛ ਬਚਿਆ ਨਹੀਂ ਵਿਚਾਰੇ ਦਾ। ਤੇ ਜੈਕ ਵੀ ਥੋੜ੍ਹਾ ਜਿਹਾ ਮਿੱਟੀ ਵਾਲਾ ਥਾਂ ਆ, ਪਰ ਟਰਾਈ ਕਰਾਂਗੇ ਜੈਕ ਲਾਉਣ ਦੀ ਵਧੀਆ ਤਰੀਕੇ ਨਾਲ। ਦੂਜਾ ਟਾਇਰ ਵੀ ਨਾਲ ਰੈਡੀ ਆ, ਉਹ ਪਾ ਦਾਂਗੇ ਜੀ। ਥਾਂ ਥੋੜ੍ਹਾ ਇੱਧਰ ਆ, ਆਪਣੇ ਸੇਫਟੀ ਸ਼ੂ ਪਾਵਾਂਗੇ ਹੁਣ। ਆ ਸਪੋਰਟਸ ਵਾਲੇ ਨੂੰ ਉਤਾਰ ਦਾਂਗੇ। ਇਹਦੇ ਚ ਪਏ ਆਪਣੇ Safety shoe.
ਕੇਸਾਂ ਤੇ ਉਤਰਦੇ ਨੇ। ਸੋ ਇਹ ਗੱਲ ਉਹਨਾਂ ਦੀ ਬੜੀ ਸਹੀ ਹੈ, ਵਾਜਬ ਹੈ ਤੇ ਇਹ ਆਪਣੇ ਆਪ ਦੇ ਵਿੱਚ ਇੱਕ ਕੋਟ ਬਣ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਸਟੀਲ ਵਾਲੇ ਸ਼ੂ ਆ, ਬਹੁਤ ਸੇਫਟੀ ਹੈ ਇਹਨਾਂ ਦੀ।
ਤੇ ਆਲ ਹੀ ਵਾਂਟਡ।
ਹੁਣ ਅਸੀਂ ਪਾ ਲਏ ਆਪਣੇ ਗੋਡਿਆਂ ਦੀ ਕੈਪ, ਸੇਫਟੀ ਪੂਰੀ ਰੱਖ ਲਈ ਆ। ਜੈਕ ਲਾਉਂਦੇ ਹੁਣ, ਜੈਕ ਦੀ ਤਿਆਰੀ ਆ ਥੱਲੇ ਲਾਉਣ ਦੀ। ਕੱਢ ਲਿਆ ਆਪਣਾ ਹਥਿਆਰ। ਇਹ 'ਚ ਆਇਲ ਪਾਈਦਾ, ਉਹਦਾ ਗਨ ਆਇਲ ਹੁੰਦਾ ਆ। ਆਪਾਂ ਮਾਰਨਿੰਗ ਵੀ ਕੀਤਾ ਕੰਮ, ਉਹ ਸਵੇਰੇ ਇੱਕ ਟਾਈਮ ਪਾਈਦਾ, ਉਹੀ ਪਾ ਲਿਆ। ਹੁਣ ਰੈਡੀ ਆ। ਆਹ ਗੋਲਡਨ ਟੂਲ ਹੁੰਦਾ ਟਾਇਰ ਪੱਟਣ ਨੂੰ, ਤੇ ਆਸਾਨੀ ਨਾਲ ਇਹਨਾਂ ਪੱਟ ਹੋ ਜਾਂਦਾ। ਹੁਣ ਕਰਦੇ ਤਿਆਰੀ, ਵਿੱਚ ਦਿਖਾਉਂਦੇ ਤੁਹਾਨੂੰ ਕਿਸ ਤਰੀਕੇ ਨਾਲ ਕਰ ਰਹੇ ਆ ਸਾਰਾ ਕੁਝ। ਆ ਗਿਆ ਫਿੱਟ। ਇਹ ਥੱਲਾ ਪੂਰਾ ਇਹਦੇ ਨਾਲ ਮਜ਼ਬੂਤ ਹੁੰਦਾ ਆ। ਮਿੱਟੀ ਵਾਲਾ ਕੰਮ ਹੁੰਦਾ ਹੈ। ਕੰਪਰੈਸਰ ਨਹੀਂ ਚਲਾਇਆ, ਇਸ ਕਰਕੇ ਆਪਣੇ ਏਅਰ ਥੋੜ੍ਹੀ ਆ ਉਹਦਾ ਕਰਕੇ, ਪਰ ਟ੍ਰੇਲਰ ਖਾਲੀ ਆ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਓਨਾ ਚੱਕ ਹੋ ਜਾਣਾ ਈਜ਼ੀ ਨਾਲ। ਆਹ ਟਾਇਰ ਹੋ ਗਿਆ ਚੱਕ ਤੇ ਵਧੀਆ ਹੋ ਗਿਆ ਆਸਾਨੀ ਨਾਲ। ਥੋੜ੍ਹਾ ਮਿੱਟੀ ਪੱਕੀ ਥਾਂ ਤੇ ਥੋੜ੍ਹਾ ਵਧੀਆ ਹੋ ਜਾਂਦਾ, ਮਿੱਟੀ ਵਾਲੀ ਥਾਂ ਤੇ ਥੋੜ੍ਹਾ ਜਿਹਾ ਮੈਡ ਫਲੈਟ ਆਹ ਹੋਦਾ ਖੋਲ੍ਹ ਲੈਣੀ ਆ, ਕਰ ਲਵਾਂਗੇ W40। W40 ਨਾਲ ਥੋੜ੍ਹਾ ਈਜ਼ੀ ਹੋ ਜਾਂਦਾ, ਜੰਗ ਜੁੰਗ ਲੱਥ ਜਾਂਦਾ ਆ। ਦੋ ਹੱਥਾਂ ਨਾਲ ਕਰਦਾ ਮੈਂ, ਦੋ ਹੱਥਾਂ ਨਾਲ ਜ਼ੋਰ ਲਾਇਆ, ਹੁਣ ਖੁੱਲ੍ਹ ਗਿਆ ਈਜ਼ੀ।
ਉਹ ਖੁਦਮੁਖਤਾਰੀ ਕਲਬ ਦੀ ਹੁੰਦੀ ਬੜੀ ਹਸੀਨ।
ਜੀ ਖੁੱਲ ਨਹੀਂ ਰਿਹਾ। ਆਪਾਂ W40 ਪਾ ਲੈਂਦੇ ਆ, ਜੇ ਨਾ ਖੁੱਲਿਆ ਫਿਰ ਆਪਣੇ ਕੋਲ ਹੋਰ ਹਥਿਆਰ ਵਰਤਾਂਗੇ ਕੋਈ। ਮੈਨੂੰ ਲੱਗਦਾ ਇਸ
ਤੀਲਾ ਤੀਲਾ ਸੁੱਕ ਸੁੱਕ ਰੋਣਾ ਪੈਂਦਾ ਲੁਕ ਲੁਕ, ਢੋ ਢੋ ਕੇ ਬੂਹੇ ਬਾਰੀਆਂ ਤੇਰੇ ਤੇ ਗਿਲਾਏ ਸਾਨੂੰ।
ਤਾਰਾਂ ਜ਼ਿਆਦਾ ਹੁੰਦੀਆਂ।
ਯਾਰ ਕੋਲੋਂ ਫੜ ਫੋਨ ਕਾਲ ਮਾਰਦੀ ਤੇ ਜਦੋਂ ਨਹਿਰ ਲਾ ਕੇ ਰੁਕੇ ਗੱਡੀ ਛਾਲ ਮਾਰਦੇ। ਲਾਲਚ ਨਾ ਮੰਨਦੇ ਮਨਾ ਕੇ ਵੇਖ ਲਾ, ਜਿਹੜਾ ਦਿੰਦਾ ਆ ਗਵਾਹੀ ਤਾਂ ਗਵਾਹ ਮਾਰਦੇ। ਮੇਰੇ ਪਿੰਡ ਦੇ ਵੀ ਮੁੰਡੇ ਉਸੇ ਜਿਹੇ ਵਿੱਚ ਆ, ਪੂਰਾ ਤੇਰਾ ਕਰਨ ਤਾਮ ਜਾਮ ਨੂੰ ਸਵੇਰੇ ਵੀ ਬਣਾ ਕੇ ਉਹ ਪਰੌਂਠੇ ਦੇਣਗੇ, ਤੈਨੂੰ ਚਾਹ ਨਾ ਪਕੌੜੇ ਦੇਣਗੇ।
The President of the United States of America has dropped all charges.
ਮੌਸਮ ਅੱਜ ਪੂਰਾ ਵਧੀਆ ਆ, ਗਰਮੀ ਆ ਰਹੀ ਪੂਰੀ ਤੇ ਆ ਲੱਗੇ ਆ ਜ਼ੋਰ ਲਵਾਤਾ ਇਹਨੇ। ਤੇ ਆ ਹੁਣ ਫਾਇਰਸਟੋਨ ਦਾ ਟਾਇਰ ਆ, ਇਹ ਡਰਾਈਵ ਟਾਇਰ ਆ, ਟ੍ਰੇਲਰ ਨੂੰ ਈਜ਼ੀ ਚੱਲੂਗਾ, ਵਧੀਆ ਚੱਲੂਗਾ।
ਸਾਡੇ ਤੋਂ ਡਰਦੇ ਹੋਗੇ, ਸਾਰੀ ਗੱਲਬਾਤ ਓਰੀਜਨਲ, ਕੰਮ ਨਹੀਂ ਕੋਈ ਨਕਲਾਂ ਦਾ ਨੀ। ਤੁਰੀਏ ਵੈਰੀ ਦੀ ਹਿੱਕ ਵੱਲ ਕਰਕੇ ਮੂੰਹ ਰਫਲਾਂ ਦਾ ਨੀ। ਸਾਡਾ ਹੀ ਹੱਥ ਰਕਾਨੇ ਜਿਹੜੇ ਆਹ ਦੋਨੀ ਫਿੱਕਾ ਹੋ ਗਏ। 300 ਦੇ ਮੈਚ ਚਗਾ ਕੇ ਲੱਖਾਂ ਮੈਂ ਨੋਟ ਬਣਾ ਲਏ। ਜੱਗੀ ਦਿਆਂ ਗੀਤਾਂ ਨੇ ਭੇਜੀ ਸੀ ਜੋ ਸੌਗਾਤ ਉਹ ਮੇਰੇ ਤੇ ਮੂਹਰੇ, 20 20 ਐਸ ਫੇਲ ਗੋਰੀਏ ਚਾਂਦੀ ਦੀ ਚੇਨ ਦੇ ਮੂਹਰੇ। ਨੈਗੇਟਿਵਿਟੀਆਂ ਦੇ ਕੋਲੋਂ ਕਾਕੇ ਅਸੀਂ ਦੂਰ ਹੋ ਗਏ, ਉਹਨੇ ਹੋ ਗਏ ਨੀ ਜਿੰਨੇ ਮਸ਼ਹੂਰ ਹੋ ਗਏ, ਅਸਲੇ ਦੇ ਬੋਰ ਬਦਲ ਗਏ।
ਹਵਾ ਭਰ ਰਹੀ ਆ, ਸਾਈਡ ਤੇ ਹੋ ਜਾਣਾ ਚਾਹੀਦਾ, ਕਈ ਵਾਰੀ ਰਿਮ ਵੀ ਬਾਹਰ ਆ ਸਕਦਾ ਆ, ਪੁਰਾਣਾ ਆ ਰਿਮ। ਚੈੱਕ ਕਰਦੇ ਆ, 90 ਆ।
80 ਹੋ ਗਈ ਆ, 95 ਚਾਹੀਦੀ ਆ, ਯੂਜ਼ ਟਾਇਰ ਆ, 95 ਗੁੱਡ ਰਹਿੰਦੀ ਆ। ਹਾਂਜੀ, 95, 97 ਹੋ ਗਈ ਆ ਏਅਰ, ਬਹੁਤ ਹੁੰਦੀ ਇੰਨੀ। ਹੁਣ ਆਹ ਹੋਰ ਚੜਾਵਾਂਗੇ। ਬਸ ਹੋ ਗਈ ਪੂਰੀ, ਪੂਰੀ ਫਿਕਸ ਹੋ ਗਈ ਆ। ਇੱਕ ਟਾਇਰ ਹੋ ਗਿਆ ਫਿਕਸ। ਇਹ ਬਰਾਬਰ ਤੇ ਹੋਣੀ ਚਾਹੀਦੀ ਇਹਦੇ ਵਾਲ ਦੇ ਵਿੱਚ। ਲੋਹੇ ਵਾਲੇ ਰਿਮ ਇਹਨਾਂ ਦਾ ਵਜ਼ਨ ਜ਼ਿਆਦਾ ਹੁੰਦਾ ਆ। ਲੱਗ ਪਏ ਜਦੋਂ। ਹੋ ਗਿਆ ਟਾਇਰ ਡਨ, ਫਿਕਸਡ ਹੋ ਗਿਆ ਨਾਲ ਦਾ ਟ੍ਰੇਲਰ ਟਾਇਰ ਆ, ਡਰਾਈਵ ਟਾਇਰ ਆ, ਟ੍ਰੇਲਰ ਨੂੰ ਵਧੀਆ ਚੱਲ ਰਿਹਾ ਨਾ। ਜੈਕ ਨੂੰ ਬਾਹਰ ਕੱਢ ਕੇ ਹੁਣ ਚੱਕ ਲਾਂਗੇ। ਮਿੱਟੀ ਤੇ ਥੋੜ੍ਹਾ ਕੰਮ ਖਰਾਬ ਹੁੰਦਾ। ਹੋ ਗਿਆ ਟਾਇਰ ਦੀ ਸੈਟਿੰਗ ਪੂਰੀ।